ਕੀ ਹੈ ਜੀ ਤੁਹਾਡਾ ਨਾਮ?
ਮੇਰਾ ਨਾਮ ਵੀਰੇ ਸਿੰਮੀ ਰਾਣੀ ਹੈ।
ਤੁਹਾਨੂੰ ਕੀ ਤਕਲੀਫ ਹੈ?
ਤਕਲੀਫ ਤਾਂ ਹੈ ਵੀਰੇ, ਪੰਜ ਛੇ ਦਿਨਾਂ ਤੋਂ ਨਾ ਪਾਈਪਾਂ ਪਾਉਣ ਵਾਸਤੇ ਸਾਡੇ ਵਾਰਡ ਨੰਬਰ ਤੇਰਾਂ ਤੇ ਗਲੀ ਨੰਬਰ ਤੇਰਾਂ ਦੇ ਵਿੱਚ ਗਏ, ਸਾਡੇ ਘਰਾਂ ਦੇ ਕੋਲੋਂ ਪਾਈਪਾਂ ਪਾਉਣੀਆਂ ਸੀ। ਪਹਿਲਾਂ ਤਾਂ ਇਹਨਾਂ ਨੇ ਪੱਟ ਪੱਟ ਕੇ ਸਾਡੇ ਬਾਹਰ 'ਚ ਢੇਰ ਲਾਤਾ। ਜਦੋਂ ਮੈਂ ਆਉਂਦੀ ਜਾਂਦੀ ਸੀ, ਮੈਂ ਇਹਨਾਂ ਨੂੰ ਕਿਹਾ ਸੀ ਵੀ ਭਾਈ, ਮੈਂ ਦੋਨੇ ਲੱਤਾਂ ਤੋਂ ਹੈਂਡੀਕੈਪਟ ਆ, ਵੀ ਜੇ ਤੁਸੀਂ ਪੱਟੀਆਂ ਹੀ ਆ, ਚੱਲ ਪਾਈਪਾਂ ਪਾਈਆਂ, ਢੇਰ ਇੱਕ ਪਾਸੇ ਲਾ ਦਿਓ, ਪਰ ਇਹਨਾਂ ਨੇ ਮੇਰੀ ਇੱਕ ਨਾ ਸੁਣੀ।
ਤੁਹਾਡੇ ਘਰ ਦੇ ਕਹਿੰਦੇ ਸੀ?
ਹਾਂ, ਸਾਡੇ ਘਰ ਦੇ ਵੀ ਵਾਰ-ਵਾਰ ਕਹੀ ਗਏ, ਮੇਰਾ ਵੀਰਾ ਵੀ ਕਹੀ ਗਿਆ, ਮੇਰੀ ਮੰਮੀ ਵੀ, ਇਹਨਾਂ ਨੇ ਸੁਣੀ ਨਹੀਂ। ਅੱਜ ਤਾਂ ਮੇਰੀ ਮੰਮੀ ਵੀ ਡਿੱਗ ਜਾਣੀ ਸੀ, ਉਤਰਨ ਲੱਗੀ ਥੱਲੇ। ਫਿਰ ਸਾਡੇ ਮੋੜ ਤੇ ਜਦੋਂ ਚੈਂਬਰ ਬਣਿਆ, ਉਦੋਂ ਬਾਅਦ ਸਾਡਾ ਘਰ ਆਉਂਦਾ, ਸਾਡੇ ਘਰ ਦੇ ਬਾਹਰ 'ਚ ਹੀ ਉਹਨਾਂ ਨੇ ਹੋਦੀ ਬਣਾਤੀ।
ਹੋਰ ਘਰ ਆ ਜਿਹੜੇ ਕਿੰਨੇ?
ਜਿਹੜਾ ਨਾਲ ਵਾਲਾ ਘਰ ਹੈ, ਉਹ ਬੰਦ ਪਿਆ, ਵੀ ਥੋੜਾ ਜਿਹਾ ਉਧਰ ਨੂੰ ਬਣਾ ਦਿਓ।
ਅਸੀਂ ਮ- ਅਸੀਂ ਮੌ- ਅਸੀਂ ਮੌਕੇ ਤੇ ਜਾ ਕੇ ਦੇਖਿਆ ਵੀ ਛੇ ਸੱਤ ਘਰਾਂ ਦੇ ਬਣਾਈ ਨਹੀਂ ਹੋਰ ਛੇ ਸੱਤ ਹਾਂ, ਤੇ- ਤੇ-
ਹਾਂ, ਹੋਰ ਕਿਸੇ ਘਰ 'ਚ ਨਹੀਂ ਬਣਾਈ ਹੋਦੀ, ਸਾ- ਉਹ ਸਾਡੇ ਬਾਹਰ 'ਚ ਹੀ ਬਣਾਈ। ਪਹਿਲਾਂ ਵੀ ਸਾਡੇ ਬਾਹਰ 'ਚ ਜਦੋਂ ਚੋਂਦਾ ਸੀ ਤਾਂ ਸਾਰੇ ਜਾਣੇ ਸਾਨੂੰ ਬੋਲਦੇ ਵੀ ਇਹਨੂੰ ਕੁਝ ਹੱਲ ਕਰਵਾਓ। ਹੁਣ ਵੀ ਜਦੋਂ ਹੋਦੀ ਸਾਡੇ ਬਾਹਰ 'ਚ ਹੀ ਬਣਾਈ ਜਾਂਦੇ ਆ ਸਾਰੇ ਘਰਾਂ ਦੀ, ਫਿਰ ਪਾਣੀ ਇੱਥੇ ਆ ਕੇ ਰੁਕ ਜੂ। ਮੈਂ ਹੈਂਡੀਕੈਪਟ ਆ, ਮੈਂ ਕਿੱਥੋਂ ਹੁਣ ਉੱਥੇ ਗੰਦ ਕੱਢੂੰਗੀ ਉਹਦੇ ਵਿੱਚੋਂ? ਫਿਰ ਮੈਨੂੰ ਬੋਲ ਕੇ ਜਾਇਆ ਕਰਨਗੇ, ਫਿਰ ਅਗਲਾ ਕਹਿ ਰਿਹਾ ਵੀ ਬੋਲਦੀ ਆ ਕੁੜੀ।
ਜੇ ਅਸੀਂ ਕਹਿੰਦੇ ਆ, ਸਾਡੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਨਹੀਂ ਜੀ, ਮੈਂ ਕਿਹਾ ਵੀ ਮਾੜੀ ਜਿਹੀ ਅੱਗੇ ਪਾਈਪ ਤੋਂ ਅੱਗੇ ਬ- ਬਣਾ ਲਓ, ਬਾਹਲਾ ਕਰਦੇ ਹੋ, ਜੇ ਤੁਹਾਨੂੰ ਨਹੀਂ ਸਰਦਾ ਤਾਂ ਇੱਥੋਂ ਤਾਂ ਉਹ- ਉਹੀ ਮੈਨੂੰ ਤਾਂ ਫਿਰ ਕੀ ਫਾਇਦਾ ਹੋਇਆ? ਮੇਰੀਆਂ ਤਾਂ ਦੇਲੀਆਂ ਵੀ ਤੋੜਤੀਆਂ ਗਰੀਬਣਾਂ ਦੀਆਂ।
ਤੇ ਅਸੀਂ ਪ੍ਰੈਸ ਨੂੰ ਕੀ ਕਹਿਣਾ ਚਾਹੁੰਦੇ ਹੋ, ਮੀਡੀਆ ਰਹੀ?
ਪ੍ਰੈਸ ਨੂੰ ਬਸ ਇਹੀ ਕਹਿੰਦੇ ਆ ਵੀ ਜਾਂ ਤਾਂ ਇੱਥੋਂ ਸਾਡੀ ਬੰਦ ਕਰਾ ਦਿਓ, ਹੋਰ ਘਰ ਦੇ ਬਾਹਰ ਚ ਖੋਲ ਦਿਓ, ਜਾਂ ਫਿਰ ਸਾਡੇ ਘਰ ਤੋਂ ਅੱਗੇ ਬਣਾ ਦਿਓ ਜਿਹੜੀ ਹੋਦੀ ਬਣਾਉਣੀ ਹੈ, ਪਰ ਸਾਨੂੰ ਇੱਥੋਂ ਮੈਨੂੰ ਹੈਂਡੀਕੈਪਟ ਨੂੰ ਨਾ ਤੰਗ ਕਰੋ।
ਮਾਨਸਾ ਤੋਂ ਦਵਿੰਦਰਪਾਲ ਬੱਬੀ ਦੀ ਰਿਪੋਰਟ।